ਲੈ ਅੱਜ ਮੁੰਡਾ ਹੀਰਕੇ ਪਿੰਡ ਦੀ ਸੈਰ ਕਰਦਾ ਘੋੜੇ ਤੇ। ਤੋਰ ਇਹਨੂੰ ਹੁਣ। ਤੁਰੂ ਠੰਡਾ ਹੈ, ਠੰਡਾ ਹਜੇ। ਵਿਊ ਚੈੱਕ ਕਰੋ, ਸਿਰਾ ਲੱਗੀ ਜਾਂਦਾ ਹੈ। ਮੁੰਡਾ ਸੁਖਦੀਪ ਹੈ।
ਖੁਰੀਆਂ ਲਵਾਈ ਇਹਦੇ।
ਖੁਰੀਆਂ ਬਾਈ ਬਣਦੀ ਆ ਹੱਕ ਫਿਰ ਖੁਰੀਆਂ ਦਾ। ਚੱਲ ਬਾਏ, ਖਿੱਚ ਮਾੜਾ ਜਿਹਾ।
ਘੈਂਟ ਬਣਦੀ।
ਤੂੰ ਲਈ ਚੱਲ।
ਤੁਹਾਨੂੰ ਦਿਖਾਵਾਂਗੇ ਵੀ ਸਾਰਾ ਕੁਝ।
ਸਾਰਾ ਕੁਝ।
ਸਾਰਾ ਕੁਝ ਸ਼ੋ ਮੈਚ ਸਾਰੇ ਦਿਖਾਵਾਂਗੇ ਇਹਦੇ।
ਸਾਰਾ।
ਹੈਂ, ਬਸ ਐਂਡ ਤੱਕ ਬਣੇ ਰਹੋ, ਠੀਕ ਆ? ਜੇ ਨਾ ਵਲੌਗ ਘੈਂਟ ਲੱਗੇ, ਕਮੈਂਟ 'ਚ ਲਾਂਭਾ ਦੇ ਦਿਓ ਭਲਾ ਦੀ।
ਕੈਮਰਾਮੈਨ ਪਤਾ ਕਿਹੜਾ ਵਲੌਗ ਨਹੀਂ ਮਾੜਾ ਹੁੰਦਾ।
ਸਹੀ ਗੱਲ ਆ। ਘੈਂਟ ਬਣਦੀ ਆ।
ਪੁੱਛਣ ਦੀ ਕੀ ਲੋੜ ਆ ਯਾਰ।
ਤੇ ਪੈਂਦੀ ਵੀ ਸ਼ੋ ਸਟਾਰ ਹੈ ਇਹਨੂੰ। ਚੱਲ ਫਿਰ ਜਿੱਦ ਕਰਨ ਲੱਗ ਗਿਆ। ਚੱਲ ਪੁੱਤ ਚੱਲ। ਆ ਗਿਆ ਹੈਪੀ ਦੇ ਨਾਲ। ਇੱਥੇ ਲਾ ਬਰਾਬਰ। ਚੱਲ ਦਿਖਾ। ਚੱਲ ਚੱਲ ਫਿਰ ਚੱਲ। ਅੱਜ ਆਪਾਂ ਸਵਾਰੀ ਕਰਨੀ ਆ। ਚੱਲ ਚੱਲ। ਹਾਂ।
ਚੱਲ ਘੋੜਿਆ।
ਬਣਦਾ ਮਾਹੌਲ?
ਮੈਂ ਪੂਰਾ।
ਚੱਲਦਾ ਹੈਂ? ਚੱਲ ਚੱਲ ਚੱਲ, ਰੁਕਦਾ ਰੁਕਦਾ ਕਾਹਦੇ ਲਈ ਆ? ਰੁਕਣ ਵਾਲਾ ਕਿਆ ਕੰਮ ਆ? ਘੈਂਟ ਬਣਦੀ ਆ। ਵਿਊ ਘੈਂਟ। ਰੋਕਣ ਵਾਲਾ ਯਾਰ, ਬਾਜ ਰੋਕਣ ਵਾਲਾ ਕਿਆ ਕੰਮ ਹੈ? ਹੈਂ, ਲੈ ਚੱਲ ਚੱਲ, ਤੇਰੇ ਤੋਂ ਡਰਦਾ ਗਗਨ ਇਹ, ਮਾੜਾ ਅੱਗੇ ਰੱਖ। ਚੱਲ ਚੱਲ ਪਤੰਦਰ, ਅੱਜ ਪਤਾ ਕਿੱਥੋਂ ਮੁੜਨਾ? ਹੈਪੀ ਕੀ ਢਾਣੀ ਚ ਮੁੜਨਾ ਅੱਜ। ਇਹਨੂੰ ਲੱਗ ਗਿਆ ਪਤਾ ਹੁਣੀ। ਚੱਲ ਚੱਲ ਚੱਲ। ਰੱਜਿਆ ਹੋਇਆ ਹੈਗਾ।
ਇੱਥੋਂ ਬਹੁਤ ਘੈਂਟ ਚੀਜ਼ ਨਿਕਲ ਕੇ ਆਊਗੀ ਇੱਕਦਮ, ਦੇਖੀ ਚੱਲਿਓ ਮਾੜਾ ਜਿਹਾ। ਇਹ ਬਸ ਆਉਣ ਵਾਲੀ ਹੈ। ਕਿਉਂ ਮੰਨਦੇ ਹੋ?
ਲਾ ਲਈਏ ਜਮਾ ਲਵੇ।
ਬਹੁਤ ਘੈਂਟ ਚੀਜ਼ ਆਈ ਆ।
ਹੈਂ, ਚੱਕ।
ਬਾਏ।
ਠੀਕ ਹੈ ਫਿਰ।
ਤਰ।
ਨਵਾਂ ਆਇਆ ਅੱਜ, ਕੂਲ ਕੂਲ ਕਰਤਾ ਜਮਾ ਇਹਨੂੰ। ਸ਼ੈਂਪੂ ਸ਼ੈਂਪੂ ਲਾ ਕੇ।
ਇਹ ਖੂਨ ਕਾਹਨੂੰ ਕੂਲ ਹੁੰਦੇ ਆ?
ਨਹੀਂ, ਉਹ ਕਹਿਣਾ ਵੀ ਫਰੈਸ਼ ਕਰਤਾ।
ਇਹ ਤਾਂ ਹੈ।
ਜਮਾ ਨਾ ਬਈ ਨਵ੍ਹਾ ਕੇ ਕੱਢਿਆ, ਸ਼ੈਂਪੂ ਦੀ ਸਮੈਲ, ਝੰਡ ਚ ਸ਼ੈਂਪੂ ਦੀ ਸਮੈਲ ਹੀ ਆਉਂਦੀ ਹੈ।
ਤੋਰ ਫਿਰ ਮਾੜਾ ਜਿਹਾ।
ਹੈਂ, ਤੋਰ ਦਈਏ?
ਜਾਣ ਦੇ ਉਧਰ ਨੂੰ।
ਚੱਲ ਫਿਰ ਆ ਜਾ।
ਕਿਉਂ ਜਾਂਦਾ ਵਾਟਾਂ ਵੱਢਦਾ? ਇੱਥੇ ਵਧੀਆ ਚੱਲਦਾ ਕੱਚੇ ਜਿਹਾ।
ਦਰਸ਼ਕਾਂ ਨੂੰ ਬੜ੍ਹਕਾਂ ਸੁਣਾਉਣੀ ਅੱਜ। ਮਰਵਾਵਾ। ਚੱਲ। ਘੈਂਟ ਲੱਗਦਾ।
ਤੂੰ ਜਾਣ ਦੇ, ਜਾਣ ਦੇ।
ਜਾਣ ਦਾ ਉੱਥੋਂ ਮੋੜ ਕੇ ਲਿਆਊਂ।
ਛੱਡ ਦੇ, ਤੂੰ ਜਾ ਤਾਂ ਸਹੀ।
ਚੱਲ ਫਿਰ। ਚੱਲ।
ਹਾਂ, ਓਏ ਫੋਟੋ ਖਿੱਚੀ ਇੱਥੇ ਉਹਦੇ ਨਾਲ, ਪੋਰਟਰੇਟ 5X ਲਾ ਕੇ ਫੋਟੋ ਖਿੱਚੀ।
ਜਾਂ ਲੈ ਕੇ ਜਾਂਦਾ ਹੌਲੀ ਹੌਲੀ ਘੋੜੀਆਂ ਕੋਲੇ।
ਹਾਂ, ਲੈ ਆਈਏ।
ਲੈ ਜਾ ਨੇੜੇ।
ਲੈ ਜਾ।
ਲੈ ਜਾ।
ਇਹ ਤਾਂ ਨਹੀਂ ਇਹ।
ਕਿਉਂ ਤਣ ਗਿਆ?
ਅੰਦਰ ਕਰਦਾ ਐਂਟਰ, ਆ ਜਾ ਅੰਦਰ, ਅੰਦਰ ਲੈ ਕੇ ਆਉਣਾ।
ਚੱਲ ਚੱਲ ਤੂੰ ਚੱਲ।
ਹਾਂ, ਇੱਥੇ ਕੋਲ ਜਾ ਕੇ।
ਆ ਦੇਖੋ ਬਈ ਨੂਰਾ ਹਰੀ, ਉਧਰ ਸ਼ੇਰ।
ਉਹ ਡਰਦਾ ਓਏ।
ਕੌਣ, ਛਿੰਦਾ?
ਕਿਆ ਕਹਿੰਦਾ? ਨਾ ਉੱਤ ਨਾ ਐ ਹੁੰਦਾ ਬਾਈ, ਜਿਹੜੇ ਘਰੇ ਪਹਿਲੀ ਘੋੜੇ ਘੋੜੀਆਂ ਹੋਣ, ਉਹਨਾਂ ਦੀਆਂ ਮੱਝਾਂ ਹੀ ਡਰਦੀਆਂ ਹੁੰਦੀਆਂ। ਆਹ ਖੜਾ ਦਾ ਲਿਆ ਕੇ ਹੈਨੀ। ਬਸ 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 ਬਸ।
ਨਵਾਂ ਬਾਜ।
ਗਗਨ ਓਏ, ਫੋਟੋ ਉਹਨਾਂ ਨੂੰ।
ਮੜਕ ਦੇਖੋ ਘੋੜੇ 'ਚ, ਇਹਨੂੰ ਕਹਿੰਦੇ ਆ ਸਾਨੀ ਘੋੜਾ। ਖਿੱਚ।
ਫੇਰ ਉਹਨਾਂ ਕੋਲ ਲੈ ਕੇ ਚੱਲੀਏ।
ਲੈ ਜਾ, ਲੈ ਜਾ, ਲੈ ਜਾ।
ਐਂ ਐਂ ਮੋੜ ਕੇ ਲਿਆਵਾਂ ਲਾ ਵੀ ਆ ਜਾ।
ਜੇ ਮੁੜੂ ਫੇਰ ਹੀ ਐ।
ਉਹਨੂੰ ਆ ਲੈ ਬਾਹਰ ਜਮਾ ਕੋਲੇ ਜਾ ਕੇ ਮੋੜ ਲੈ, ਕਿਹੜੀ ਗੱਲ ਆ? ਆ ਲਵੇ ਜਾ।
ਇਹਦਾ ਨੇੜੇ ਹੀ ਆ, ਚੱਲ।
ਮੋੜ ਕੇ ਲਿਆਵਾਂ ਤੇ ਉੱਤਰ ਕੇ ਕੰਟਰੋਲ ਹੋਊ ਇਹ। ਹੈ ਚੱਲ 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 ਚੱਲ। ਨਾ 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 ਨਾ, ਚੱਲ ਚੱਲ। ਉੱਪਰ ਬੈਠੀ ਕਰ ਰਾਣ ਨੂੰ। ਚੱਲ ਮੈਂ ਫਿਰ, ਚੱਲ ਫਿਰ, ਕਮਲਾ ਹੋਇਆ। ਹਟ ਜਾ, ਆ ਆ ਜਾ, ਆ ਜਾ, ਹਟ ਜਾ, ਹਟ ਜਾ।
ਲੱਗ ਗਿਆ ਤੰਗ ਕਰਨਾ। ਲੱਗ ਗਿਆ ਤੰਗ ਕਰਨਾ, ਅੜ ਗਿਆ।
ਓਏ ਲੱਤਾਂ ਮਾਰੂ ਭੈਣਾ, ਪਿੱਛੋਂ ਡਰਾ, ਪਿੱਛੋਂ ਮਾਰ ਮਾਰ।
ਆ ਗਿਆ ਹੈਪੀ, ਆ ਗਿਆ। ਕੀ ਹਾਲ ਨੇ ਜੀ? ਮਾਰ ਮਾੜੀ ਵੱਟ ਗਏ। ਉਹਨੇ ਨੂੰ ਲੱਤ ਛੱਡ ਦੂ ਉਹ।
ਇਹ ਵੀ ਐਂ ਸੈੱਟ ਹੈ।
ਹਾਂ,
ਅੜ ਗਿਆ ਸੀ ਨਾ।
ਉੱਪਰ ਬਹਿ ਕੇ ਘੰਟਾ।
ਉੱਤੇ ਬਹਿ ਕੇ ਕਾਹਨੂੰ ਕੰਟਰੋਲ ਹੁੰਦਾ ਇਹ?
ਹਾਂ, ਇਹ ਵੀ ਹਟਦਾ ਨਹੀਂ ਸੀ। ਲੱਤਾਂ
ਇੱਕ ਗੱਲ ਹੈ, ਜੇ ਨਾ ਕਰਦੇ ਮਾਰਦਾ।
ਲੱਤਾਂ ਨਹੀਂ ਮਾਰੀਆਂ।
ਲੱਤਾਂ ਲੱਗ ਗਿਆ ਸੀ ਛੱਡਣਾ।
ਨਾ ਨਾ, ਲੱਤਾਂ ਨਹੀਂ ਮਾਰ, ਲੱਤਾਂ ਨਹੀਂ ਮਾਰਦਾ।
ਘੋੜਾ ਹੁੰਦਾ ਮਾਰਦਾ।
ਨਾ ਨਾ, ਇਹ ਨਹੀਂ ਮਾਰਦਾ।
ਨਾ, ਇੱਕ ਵਾਰੀ ਉਹ ਉਹਦੇ ਖੁਰਲੀ ਨਾਲ ਤਾਂ ਛੱਡਤੀ ਸੀ।
ਇਹੀ ਵਲੌਗ ਐਂਡ ਤੱਕ ਦੇਖਣਗੇ, ਇਹੀ ਵਲੌਗ ਬਣਦਾ ਹੁੰਦਾ। ਲੈ ਉਹ ਕਰ ਕੰਡਿਆਲਾ ਪਾ ਹੁਣ ਘੋੜੀ ਦੇ। ਹੈ, ਉਹ ਲੱਤਾਂ ਨਹੀਂ ਕਦੇ ਮਾਰੀ ਜਾਂਦੇ, ਉਹ ਕ੍ਰਾਸ ਵੀ ਕਰਾਉਣ ਲੱਗ ਜਾਂਦੇ, ਉਦੋਂ ਵੀ ਨਹੀਂ ਮਾਰਦਾ।
ਇੰਨਾ ਟਾਈਮ ਤਾਂ ਘੋੜਾ ਯਾਰ ਰਹਿੰਦਾ ਨਹੀਂ ਮਾਰਦਾ।
ਕੀ ਹੋ ਗਿਆ ਸੀ? ਕੀ ਹੋ ਗਿਆ ਸੀ ਅੱਜ?
ਦਮ ਚੜ ਗਿਆ, ਕੁਛ ਨਹੀਂ ਹੁੰਦਾ।
ਲੈ ਘੋੜੇ ਸਾਹਮਣੇ ਸੌਖਿਆ ਕਿਤੇ ਯਾਰ।
ਮੈਂ ਦੇਖ ਕੇ ਮੈਂ ਲਿਆਂਦਾ ਕੱਢ ਕੇ। ਹਾਂ, ਹੋਰ ਬੈਗ ਹੀ ਲਈ ਗਿਆ।
ਬੈਗ ਹੀ ਲੈ ਗਿਆ ਸੀ।
ਹੋਰ ਵਰਸ ਮਾਰ।
ਉਹ ਉੱਥੇ ਅੜ ਗਿਆ ਸੀ ਆਹ ਜਗ੍ਹਾ ਤੇ।
ਅੱਛਾ, ਉੱਥੋਂ ਬੈਗ ਹੀ ਲੈ ਗਿਆ।
ਬੈਗ ਹੀ ਲੈ ਗਿਆ। ਪਹਿਲਾਂ ਤਾਂ ਅੰਦਰੋਂ ਮੋੜ ਲਿਆ ਨਾ, ਉਦੋਂ ਕੁਛ ਨਹੀਂ ਕਿਹਾ, ਹੁਣ ਬੈਗ ਲੈ ਗਿਆ।
ਬਾਹਲਾ ਨੇੜੇ ਲੈ ਗਿਆ ਸੀ ਇਹ।
ਕੁਛ ਨਹੀਂ ਹੁੰਦਾ, ਫੇਰ ਹੀ ਵੀਡੀਓ ਚੱਲੂ, ਵਲੌਗ ਫੇਰ ਹੀ ਦੇਖਣਗੇ, ਉਹ ਕੌਣ ਦੇਖਦਾ ਕਿ ਨਹੀਂ? ਇਹ ਗੱਲ ਹੈਗੀ ਆ। ਅੱਜ ਨਾਲੇ ਵਲੌਗ ਥੱਲੇ ਕਮੈਂਟ ਆਉਣਗੇ ਬਈ ਨਜ਼ਾਰਾ ਆ ਗਿਆ ਜਮਾ। ਲੈ ਲਿਆ ਹੁਣ ਬਈ ਕੰਡਿਆਲਾ ਪਾ ਕੇ। ਲੈ ਹੁਣ ਦੇਖੀ ਚੱਲਿਓ ਬਈ, ਹੁਣ ਹੈਪੀ ਦੀ ਘੋੜੀ ਕੱਢ ਕੇ ਲਿਆਉਣੇ ਆ, ਮੱਥੇ ਲਵਾਵਾਂਗੇ ਸ਼ੋਅ ਕੁਆਲਿਟੀ ਇਹਨਾਂ ਨੂੰ, ਜਿਵੇਂ ਸ਼ੋਅ 'ਚ ਨਹੀਂ ਮੱਥੇ ਲਾਉਂਦੇ ਹੁੰਦੇ। ਨਾ ਪੁੱਤ, ਬਸ ਗੁੱਸਾ ਨਹੀਂ ਖਾਈਦਾ ਹੁੰਦਾ, ਆ ਜਾ।
ਉਹ ਬਾ ਵਛੇਰਾ ਨਾ ਆਵੇ। ਆ ਲਿਆਂਦੀ ਬਈ ਨੂਰਾ। ਨਾ ਨਾ, ਘੋੜਾ ਤਾਂ ਕਰੂ। ਆਓ ਆ ਗਿਆ, ਟੱਪ ਆਇਆ।
ਚੱਲ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਆ ਜਾ।
ਘਰੇ ਵਾੜ ਦੇ ਮੈਂ ਕਹਿਣਾ।
ਦੇਖ, ਇੱਥੇ ਕਢਾ ਕੇ ਰੱਖੀ।
ਕਾਹਨੂੰ ਘਰੇ ਵਾੜਦੇ ਘੋੜੇ ਨੂੰ, ਉਹ ਵਛੇਰੇ ਨੂੰ?
ਗਗਨ ਡਰੀ ਜਾਂਦਾ ਵਾ।
ਓਏ ਡਰ ਨਹੀਂ,
ਉਹਦੇ ਕਣੀ, ਉਹਦੇ ਕਣੀ।
ਵਛੇਰੇ ਦਾ ਨੁਕਸਾਨ ਨਾ ਨਾ ਕਰਦੇ ਕਿਤੇ।
ਨਹੀਂ ਨਹੀਂ, ਕੁਛ ਨਹੀਂ ਹੁੰਦਾ। ਵਲੌਗ ਨਾ ਬੰਦ ਕਰੀ।
ਆ ਸਾ ਕੰਟੈਂਟ ਭਾਲਦੇ ਆ ਸਾਰੇ, ਆ ਦੇ ਰੀਲਾਂ।
ਨਾ ਪੁੱਤ, ਵਲੌਗ ਨਾ ਬੰਦ ਕਰੀਏ। ਤੇਰਾ ਨਾਂ ਕੀ ਆ? ਗਗਨ। ਕਿਵੇਂ ਹੈਪੀ ਘੋੜਾ? ਹੈਂ? ਉਹ ਭੱਗ ਗਿਆ, ਉਹ ਡਰ ਗਿਆ। ਹੈਂ? ਵਿੱਕੀ ਰੱਖੀ ਹੈਪੀ, ਜਮਾ ਲਗਣਾ ਲਾਈ। ਹੈਂ? ਘੁੰਮ ਜਾਏਗਾ ਨਾ ਪੁੱਤ।
ਹਾਂ, ਇਹ ਅੱਜ ਹੁੰਦਾ। ਤੂੰ ਤਾਂ ਇੱਥੇ ਹੀ ਰੱਖੀ ਯਾਰ, ਉਹ ਵੀ ਰਖਾਈ ਵਿੱਚ। ਇੱਧਰ ਵੀ ਆ ਜਾ ਗਗਨ, ਆ ਜਾ ਹੁਣ ਇੱਧਰ ਹੋ ਕੇ ਜਾ।
ਮਾੜਾ ਜਿਹਾ ਆਉਣ ਦੇ, ਮਾੜਾ ਜਿਹਾ ਨੇੜੇ।
ਤੂੰ ਚੱਕਰ ਹੀ ਨਾ ਮੰਨ।
ਨੇੜੇ ਲੋਟ ਨਹੀਂ ਆਉਂਦਾ ਬਾਲਾ, ਨੇੜੇ ਥੋੜੀ ਲੋਟ ਆਉਂਦਾ। ਹੈਪੀ ਡਰਦਾ ਵਾਲਾ।
ਲੱਤਾਂ ਭਾਂ ਦੋਨੇ ਚੱਲ।
ਹਾਂ ਨਾ ਉੱਤਰ
ਚੱਲ ਚੱਲ, ਲਾ ਨੇੜੇ।
ਨਾੜਾਂ ਖੜੀਆਂ ਕਰ ਦਿੰਦਾ। ਹਾਂ,
ਚੱਲ ਚੱਲ।
ਕਰਾਈਏ ਜੋ ਨਾ ਉੱਤਰ ਲਵੋ ਨਹੀਂ ਪੱਟਾ ਜਾਣਾ ਇਹ।
ਘੁੰਮਣਾ ਯਾਰ।
ਜੇ ਲਵੇ ਕਰਦਾ ਨਾ ਫੇਰ ਨਹੀਂ ਪੱਟਾ ਜਾਂਦਾ। ਐ ਦੂਰ ਚਾਹੇ ਕਿਵੇਂ ਮਰਜ਼ੀ ਖੜਾਈ ਰੱਖ। ਨਾ ਨਾ, ਇਹ ਵੀ ਗੱਲ ਨੋਟ ਕਰਨ ਵਾਲੀ ਹੈ ਬਈ, ਸਾਰੇ ਗੱਲ ਨੋਟ ਕਰੋ। ਘੋੜੀ ਕੋਲੋਂ ਲਵੋ ਪੱਟਣਾ ਔਖਾ, ਘੋੜਾ ਜਿੰਨਾ ਮਰਜ਼ੀ ਦੂਰ ਰੱਖ ਲਓ, ਉਹ ਕੋਈ ਚੱਕਰ ਨਹੀਂ। ਠੀਕ ਆ, ਤਾਂ ਹੁਣ ਦੱਸ ਕਿਹੜੀ ਆਈ ਆਓ ਕੱਟ ਕੀ ਆ?
ਮਾੜਾ ਪਿੱਛੇ ਨੂੰ।
ਲਿਜਾਈ ਉਧਰ ਪਿੱਛੇ ਕਰੀ ਮਾੜਾ, ਪਿੱਛੇ ਲਈ ਲੈ ਜਾ। ਮੋੜ ਦੇ, ਮੋੜ ਦੇ, ਮੋੜ ਦੇ, ਮੋੜ ਦੇ। ਹਾਂ, ਕੁਛ ਨਹੀਂ ਹੁੰਦਾ। ਹੈਪੀ ਡਰਦਾ ਵਾਲਾ।
ਉਹ ਘੁੰਮਣਾ ਜਾਵੇ, ਲੱਤਾਂ ਮਾਰੂ ਇਹ।
ਘੋੜਾ ਨਹੀਂ ਮੈਂ ਘੁੰਮਣ ਦਿੰਦਾ, ਜਿਹੜੀ ਆਹ ਬਾਗ ਇੱਧਰ ਘੁੰਮਣ ਥੋੜੀ ਦੂੰਗਾ। ਨਾ ਨਾ ਨਾ, ਘੁੰਮਣ ਤੂੰ ਘੁਮਾ ਕੇ ਦਿਖਾਵਾਂ।
ਜੇ ਘੁੰਮਣਾ ਵੀ ਲੱਤਾਂ ਚਲਾਊ ਇਹ। ਨਾ ਨਾ, ਲੱਤਾਂ ਦੋਨੇ ਚੱਲਣਗੀਆਂ।
ਉਹ ਨਹੀਂ ਨਹੀਂ ਘੁੰਮਣ ਦਿੰਦਾ ਸੁੱਖ।
ਹੈਂ, ਨਹੀਂ ਘੁੰਮਣ ਦਿੰਦੇ ਇਹ। ਲੈ ਵਾਹ ਵੀ ਤੇਰੇ, ਹੈਪੀ ਡਰੀ ਜਾਂਦਾ। ਹਾਂ ਓਏ, ਹੈਪੀ ਡਰਦਾ।
ਇਹ ਤਾਂ ਰੋਜ਼ ਦਾ ਕੰਮ ਆ ਇਹਨਾਂ ਦਾ।
ਪਿਸਤੌਲ ਵਾਂਗ ਚੱਲਣਗੀਆਂ ਦੋਨੇ।
ਚੱਲਣਗੀਆਂ ਤਾਂ ਹੀ।
ਨਾ ਨਾ ਬਾਜ ਨਾ ਪੁੱਤ, ਨਾ ਨਾ ਨਾ, ਬਾਹਲਾ ਲਵੇ ਨਹੀਂ ਪੱਟਿਆ ਨਹੀਂ ਜਾਣਾ ਮੁੜ ਕੇ।
ਨਾ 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 ਨਾ।
ਘੋੜੇ ਨੇ ਨਾੜਾਂ ਖੜੀਆਂ ਕਰ ਰੱਖੀਆਂ, ਪਤਾ ਕਿੰਨਾ ਪ੍ਰੈਸ਼ਰ ਉਹਦਾ ਘੋੜੇ ਦਾ। ਪੈਪ ਲੈ ਉਹ ਆ ਆ ਜਾ, ਆ ਜਾ, ਕਰੀ ਪਰੇ। ਨਾ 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 ਨਾ,
ਨਾ ਬਾਜ।
ਆ ਜਾ, ਆ ਜਾ ਫਿਰ। ਊਂ ਨਹੀਂ ਉਹ ਹੁੰਦਾ, ਲਵੋ ਪੱਟਣਾ ਔਖਾ ਐ। ਪੱਟਾ ਕਹਿਣਾ, ਦੇਖ ਲਵੋ ਪੱਟਣਾ ਔਖਾ।
ਮੈਨੂੰ ਲੱਗਦਾ ਹਜੇ ਵੀ ਨਹੀਂ ਪੱਟਿਆ ਗਿਆ ਇਹ, ਨਹੀਂ ਤਾਂ ਫੇਰ ਭੱਜ ਲਿਆ ਉਧਰ ਨੂੰ।
ਹੈਪੀ ਪਹਿਲੀ ਭੱਜ ਗਿਆ।
ਔਰ
ਪਹਿਲਾਂ ਲੱਤਾਂ ਭੈਣ ਪਿਸਤੌਲ ਦੀ ਗੋਲੀ ਵਾਂਗੂ ਆਉਂਦੀ ਦੋਨੇ ਇਕੱਠੀਆਂ
ਹਾਂ, ਮੈਂ ਕਹਿਣਾ ਉਹ ਦੇਖੋ ਏਸੀ ਚ ਉੱਠ ਗਿਆ ਹੁਣ, ਹੁਣ ਪਤਾ ਲੱਗੇ ਬਾਹਰ ਮੈਚ ਚੱਲ ਰਹੇ ਨੇ। ਹਾਂ ਓਏ, ਠੀਕ ਆ। ਆ ਮੈਂ ਕਹਿਣਾ ਆਪਾਂ ਪਾਈ ਐ ਕਰੀਏ ਓਏ ਕਿ ਨਹੀਂ?
ਆ ਨੇੜੇ ਓਏ,
ਨਾ ਉਤਨਾ ਤੂੰ ਬਾਹਲਾ ਲਵੇ ਨਾ ਲਿਆ।
ਉਹਨੂੰ ਲਾ ਕੇ ਆ ਇੱਧਰ ਨੇੜੇ।
ਹਾਂ, ਮੈਂ ਕਹਿਣਾ ਹੈਪੀ ਕਰਾ ਦਿੰਦਾ ਕੰਮ ਤਾਂ ਹੈ, ਨਾਲੇ ਇਹ ਹੌਲਾ ਹੋ ਜੂ। ਹਾਂ ਤੋਏ ਨਾ ਉਤਾ ਕੁਝ ਨਹੀਂ ਹੁੰਦਾ।
ਇਹ ਚੰਬਾ ਮਾਰੂ ਇਹਨੂੰ, ਗਾੜਾ ਚੰਬਾ ਜੂ ਇਹਦਾ।
ਸਿੱਧਾ ਕਰਕੇ ਖੜਾ ਘੋੜੀ, ਸਿੱਧੀ ਕਰਕੇ ਖੜਾ। ਅੱਜ ਵਾਲੇ ਵਲੌਗ 'ਚ ਬਣੂ ਗੱਲਬਾਤ। ਹੈਪੀ ਉਹਦੀ ਭੱਜ ਜਾਂਦਾ ਓਏ। ਲਾਈਏ ਹੈਪੀ ਜਮਾ ਮੱਥੇ ਲਾਈਏ।
ਕੱਲ ਨੂੰ ਮੱਥੇ ਲਾਈਏ, ਲੱਤਾਂ ਮਾਰੂ ਤਾਂ ਨਹੀਂ ਪਾਇਆ।
ਹੈ ਅਰਜਨ, ਹੈ ਅਰਜਨ ਵਾਂਗੂ ਕਰੂ ਲਵੇ ਜਾ ਕੇ ਤਾਂ।
ਏ ਏ ਏ ਏ।
ਲਵੇ ਫੁੱਟ ਦਾ ਗੈਪ ਰੱਖੇ ਫੇਰ ਤਾਂ ਪੱਟਾ ਜਾਂਦਾ, ਲਵੋ ਨਹੀਂ ਪੱਟਾ ਜਾਂਦਾ ਫੇਰ ਤਾਂ।
ਜਮਾ ਕੋੜੋਂ ਦਾ ਕਿੱਥੇ?
ਹੈ ਦੂਜੀ ਤੇ ਪਾ ਦਿੰਦਾ ਵਾ। ਓਹੋ, ਦਮ ਚੜਾ
ਇਹ ਤਾਂ ਪੈਰਾ ਵੇਲਾ ਰੱਖਣਾ।
ਲਿਆ ਉਹ ਲਿਆ।
ਕੁਆਲਿਟੀ ਚੈੱਕ ਕਰੋ ਬਈ।
ਆਸਰ ਤਾਂ ਫਿਰ ਕਰਾਈ ਦਿੰਦੇ ਤੂੰ। ਹੈ ਓਏ,
ਉਹ ਨਹੀਂ ਪੰਜ ਚਾਰ
ਹੈ ਉਹਦੇ ਵੀ ਕੰਡਿਆਲੀ ਪਾਈ ਫਿਰ ਰੋਕ ਲਾ ਲਾਂਗੇ, ਉੱਤੇ ਰੋਕ ਲਾਉਂ ਕਰ ਬਲੌਗ
ਐ ਚੱਲੀ ਜਾਂਦਾ, ਤੂੰ ਲਾ ਨੇੜੇ, ਤੂੰ ਨੇੜੇ ਲਾ।
ਹੈ। ਇਹ ਤਾਂ ਮੈਂ ਲਾ ਲੂੰਗਾ, ਉਹ ਤਾਂ ਇੱਥੇ ਕਰਾ ਲਾ ਬਸ।
ਐ ਢਿੱਲਾ ਨਹੀਂ ਚੱਲਦਾ ਕੰਮ।
ਪੂਰੀ ਉਹਦਾ
ਹੈ ਤੇ ਤੂੰ ਨਾ ਤੋਰ ਇਹਨੂੰ, ਤੇ ਕੰਮ ਖਰਾਬ ਹੋ ਹੈ।
ਇਹ ਤਾਂ ਉਹਦੀ ਅੱਗੇ ਆਜੂ।
ਉਹ ਪੂਰੀ ਹੁੰਦੀ ਆ ਹੈ। ਲਾਈਏ ਲਵੇ।
ਇਹ ਭੱਜ ਲਿਆ, ਇਹ ਭੱਜ ਲਿਆ,
ਹੈਪੀ ਵੱਧ ਡਰਦਾ, ਇਹਦਾ ਕੰਟਰੋਲ ਤਾਂ ਬਾਹਲੀ ਬਾਹਲੀ ਛੇਤੀ ਕੰਟਰੋਲ ਹੋ ਜਾਂਦਾ।
ਘੁੰਮਣਾ ਯਾਰ, ਇਹ
ਬਸ ਪਿੱਛਾ ਨਾ ਘੁੰਮਣ ਦੇਵੇ ਯਾਰ।
ਘੁੰਮਣੇ ਤੋਂ ਸਿੱਟੀ ਨਹੀਂ ਨਾ ਹੁੰਦਾ
ਹਾਂ
ਇਹ ਲੈ ਜਾਂਦਾ ਖਿੱਚ ਕੇ।
ਆਹ ਦੋਨੇ ਜਾਂਦੇ ਪਏ।
ਲਾਈਏ ਜਮਾ ਲਵੇ ਲਾਈਏ ਪਿੱਛੇ ਰੇਤੇ ਚ ਲਾਉਂਦੇ ਆ ਜਾ। ਲੋਹਾ ਪਰੇ ਹੋਵੇ ਲੋਹੇ ਦੀ ਬਸ ਇੱਥੇ ਇੱਥੋਂ ਕਰ ਆ ਤਾਂ ਸੁੱਚਾ ਵੀ ਲਵੇ ਲਾਈ ਦਿੰਦੇ ਆ।
ਚਲੋ ਨੂੰ ਪਤਾ ਰੋਜ਼ ਨੇੜੇ ਰਹਿੰਦਾ।
ਸੁੱਚਾ ਤਾਂ ਗਵਾਂਢੀ ਇਹਦਾ। ਤੂੰ ਇਹ ਕੰਟਰੋਲ ਰੱਖੀ, ਮੈਂ ਤਾਂ ਉਹਦੀ ਪੱਟ ਲੂੰ ਇਹਨੂੰ। ਪੂਰਾ ਵੱਧਲ ਕਰਦਾ ਨਾ ਪੁੱਤ, ਬਸ ਬਸ ਬਸ। ਆ ਕੈਮਰੇ ਦੇ ਵਿੱਚ ਤਾਂ ਨਹੀਂ ਆਉਂਦੇ ਯੂਟਿਊਬਰ ਹੈ।
ਇਹ ਤੂੰ ਬਤਾਉਂਗੀ
ਲਾਵਾਂ ਜਮਾ ਲਵੇ ਤੈਨੂੰ ਪੱਟ ਲੇਗਾ ਹੈ, ਪੱਟ ਲੇਗਾ ਤੂੰ ਇਹਨੂੰ ਨਾ ਘੁੰਮਣ ਦੀ ਤੂੰ, ਇਹ ਮੇਰੇ ਮਾਰ ਜੂ ਫਿਰ ਘੋੜਾ ਮਾਰੇ ਜੇ ਨਾ ਮਾਰੇ
ਲਾਲਾ ਮੈਂ ਇਹਨੂੰ ਘੁੰਮਦੀ ਨਹੀਂ ਤਾਂ ਕਿੱਥੇ ਤਾਂ ਵੱਜੀ ਤੇਰੇ ਵੱਜੀ, ਮੇਰੇ ਵੱਜੀ।
ਹੈ।
ਡਰੀ ਦੋਨੇ ਜਾਂਦੇ ਆ, ਡਰੀ ਦੋਨੇ ਜਾਂਦੇ ਆ।
ਬਾਹਲੀਆਂ ਬੜੀ ਲੱਤਾਂ ਮਾਰ ਗਿਆ, ਘੁੰਮਿਆ ਨਹੀਂ।
ਕੇਰਾਂ ਦਾ ਟੱਚ ਲਵਾ ਕੇ ਲਿਆ ਏ ਰੇਡਰ ਨੂੰ, ਕੇਰਾਂ ਟੱਚ ਤਾਂ ਲਾਤਾ, ਦੁਬਾਰਾ ਲਵਾਈਏ। ਉਹ ਤਾਂ ਪੂਰਾ ਹੁੰਦਾ ਘੋੜਾ ਹੈ।
ਘੱਟ ਜਾਂਦਾ ਕਰੰਟ ਘੱਟ ਜਾਂਦਾ।
ਇਹ ਫਿਰ ਰਹਿੰਦਾ ਜਾਨਵਰਾਂ ਚ ਨਾ, ਹੁਣ ਤੈਨੂੰ ਪਤਾ ਪਤਾ ਉਦੋਂ ਕੱਢ ਫਿਰ ਨਾ ਉੱਤ ਨਾ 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 ਚੱਕ ਹੋਇਆ ਹੈਪੀ। ਉਹਦੇ ਡਰ ਸੀ, ਇਹਦੇ ਕੋਈ ਡਰ ਨਹੀਂ ਹੈ।
ਓਕੇ ਆ ਜਾਵਾਂ।
ਓਕੇ ਆ, ਇਹਦਾ ਟੱਚ ਲਵਾਤਾ, ਉਹਦੇ ਟੱਚ ਨਹੀਂ ਲਵਾਇਆ
ਉਹ ਪੁਆਇੰਟ ਲੈ ਗਈ, ਉਹ ਲੈ ਗਈ ਪੁਆਇੰਟ ਵਾਪਸ।
ਹੈ। ਲੈ ਗਈ ਬਾਤ ਐ ਤਾਂ ਜਾਨਵਰਾਂ 'ਚ ਹੀ ਰਹਿੰਦਾ ਹੁੰਦਾ ਐ। ਲੈ ਬਸ ਆ ਜਾ, ਆ ਜਾ, ਆ ਜਾ। ਬਸ ਹੈਪੀ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਤੂੰ ਇਹਨੂੰ ਲੈ ਜਾ। ਐਂ ਤਾਂ ਹੋ ਜਾਂਦਾ ਜਦੋਂ ਜਦੋਂ ਉਹ ਕਰਾਉਣੀ ਹੋਵੇ ਨਾ ਘੋੜੀ ਕ੍ਰਾਸ ਕਰਾਉਣੀ, ਉਦੋਂ ਬਾਹਲਾ ਦਾ ਤੰਗ ਕਰਦਾ। ਸਮਾਪਤੀ ਕਰਦੇ। ਲੈ ਬਈ, ਅੱਜ ਵਾਲੇ ਵਲੌਗ ਤੁਹਾਨੂੰ ਬਹੁਤ ਕੁਝ ਦਿਖਾਇਆ, ਠੀਕ ਆ। ਬਾਕੀ ਦੱਸ ਹੈ,
ਇਹ ਮੈਨੂੰ ਲੱਗਦਾ ਹਜੇ ਵੀ ਨਾ ਕੋਈ ਦਿਖ ਜੇ। ਲਾ ਨੇੜੇ ਮਾੜਾ ਜਾ।
ਤੂੰ ਦੱਸ ਦਿਓ ਕਿ ਇਹੋ ਜਿਹੇ ਵਲੌਗ ਪਾਇਆ ਕਰੀਏ ਕਿ ਨਾ ਹੈ।
ਇਹ
ਸਵਾਰੀ ਸਵੂਰੀ ਵਾਲੇ ਤਾਂ ਬਹੁਤ ਪਾਉਣੇ ਹੁੰਦੇ ਆ, ਪਰ ਆਹ ਚੀਜ਼ ਪਹਿਲੀ ਵਾਰੀ ਵਿਖਾਈ ਆ।
ਹਾਂ, ਬੰਦ ਹੀ ਹੋ ਗਿਆ।
ਹੈਂ ਹੈਪੀ ਵਾਲਾ ਇਹ ਉਹ ਨਹੀਂ ਲੱਗਦੇ, ਕਾਰ ਬੂਟ ਫੁੱਲ ਨਹੀਂ ਲੱਗਦੇ ਨਾ।
ਹੋਰ ਹੋਰ ਚਾਰਜ ਨਹੀਂ ਹੈਗਾ ਸੀ।
ਬਸ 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 ਬਸ, ਓਕੇ ਆ,
ਲਾਈ ਦੀ
ਹਾਂ, ਲਾਈਵ ਕੀ ਹੋਇਆ ਸੀ।
ਓਕੇ ਆ ਜਾਵਾਂ।
ਚੱਲ।
ਕੀ ਹੋ ਗਿਆ?